ਹੜ੍ਹ ਆਏ ਤੇ ਕਈ ਜਿਹੜੀਆਂ ਨਾ ਚੀਜ਼ਾਂ ਖੁੱਲੀਆਂ ਵਾ, ਭੇਤ ਖੁੱਲੇ ਆ। ਇੱਕ ਸੱਚੀ ਘਟਨਾ ਦੱਸ ਰਿਹਾ ਵਾਂ, ਸ਼ੇਅਰ ਤੁਸੀਂ ਕਰਨਾ ਵਾ ਤੇ ਰਾਏ ਤੁਸੀਂ ਦੱਸਣੀ। ਕਿਸੇ ਲਈ ਮਾੜਾ ਮੈਂ ਨਹੀਂ ਕਹਿ ਰਿਹਾ, ਪਰ ਜੋ ਹਕੀਕਤ ਹੈ, ਹਕੀਕਤ ਹੋਈ ਆ, ਉਹ ਕਹਿ ਰਿਹਾ। ਹਕੀਕਤ ਕਈਆਂ ਨੂੰ ਬੁਰੀ ਲੱਗੂਗੀ, ਪਰ ਹਕੀਕਤ 'ਚ ਇਹ ਸੱਚ ਹੋਇਆ ਵਾ, ਇਹ ਸਟੋਰੀ ਆ ਸੱਚ ਦੀ। ਪਰ ਮੈਂ ਨਾਮ ਨਹੀਂ ਦੱਸੂਗਾ ਉਹਨਾਂ ਲੋਕਾਂ ਦੇ, ਕਿਉਂਕਿ ਪ੍ਰੋਬਲਮ ਹੋ ਜਾਊਗੀ। ਅਜਨਾਲੇ ਏਰੀਏ ਦੀ ਘਟਨਾ ਵਾ। ਹੜ੍ਹ ਹਰ ਜਗ੍ਹਾ ਆਏ ਆ, ਅਜਨਾਲੇ ਏਰੀਏ 'ਚ ਵੀ ਬਹੁਤ ਆਏ ਆ। ਇਹ ਕ੍ਰਿਸਚਨ ਪਰਿਵਾਰ ਹੈ, ਇੱਕ ਕ੍ਰਿਸਚਨ ਪਰਿਵਾਰ ਹੈ। ਤੁਹਾਨੂੰ ਪਤਾ ਕਿ ਪੰਜਾਬ 'ਚ ਕ੍ਰਿਸਚਨ ਜਿਹੜੇ ਆ ਕਨਵਰਟ ਹੋ ਕੇ ਬਣੇ ਆ, ਠੀਕ ਹੈ। ਕ੍ਰਿਸਚਨ ਕੋਈ ਪੰਜਾਬ 'ਚ ਧਰਮ ਨਹੀਂ ਸੀਗਾ, ਪਰ ਇਹ ਕਈ ਤੁਰ ਪਏ, ਉਹਨੂੰ ਸੌਖਾ ਰਾਹ ਲੱਭ ਲਿਆ ਕਿ ਚਾਰ ਪੈਸੇ ਮਿਲਦੇ ਆ, ਲੈ ਲਓ, ਔਰ ਪੈਸੇ ਦੇ ਜ਼ੋਰ 'ਚ ਬਣਵਾ ਰਹੇ ਆ। ਚਲੋ ਠੀਕ ਹੈ। ਇੱਕ ਪਰਿਵਾਰ ਸੀਗਾ ਕ੍ਰਿਸਚਨਾਂ ਦਾ, ਤੇ ਕ੍ਰਿਸਚਨਾਂ 'ਚ ਇੱਕ ਤਰੀਕਾ ਵਾ ਕਿ ਜਿਹੜੇ ਪਾਦਰੀ ਤੋਂ ਲੈਂਦੇ ਆ ਜੋ ਵੀ ਦਿਸ਼ਾ ਦੁਸ਼ਾ, ਉਹਨੂੰ ਆਪਣਾ ਗੁਰੂ ਮੰਨਦੇ, ਸਾਰੇ ਇਸ ਚੀਜ਼ਾਂ ਉਹਦੇ ਨਾਲ ਸ਼ੇਅਰ ਕਰਦੇ ਆ। ਤੇ ਇਹ ਪਰਿਵਾਰ ਨਾ ਹੜ੍ਹ ਦੇ ਵਿੱਚ ਫਸ ਗਿਆ, ਕੋਠੇ ਤੇ ਚੜ੍ਹ ਕੇ ਬੈਠਾ ਹੋਇਆ ਸੀਗਾ ਤੇ ਥੱਲੇ ਸਾਰੇ ਪਾਣੀ ਸੀ, ਰਾਸ਼ਨ ਪਾਣੀ ਹੈ ਨਹੀਂ ਸੀ, ਸਾਰਾ ਕੁਝ ਖਤਮ ਸੀ। ਤੇ ਤੁਹਾਨੂੰ ਪਤਾ ਕਿ ਇਹਨਾਂ ਨੂੰ ਇਹ ਕਹਿੰਦੇ ਆ ਕਿ ਗੁਰਦੁਆਰੇ ਦਾ ਪ੍ਰਸ਼ਾਦ ਨਹੀਂ ਖਾਣਾ, ਇਹ ਸ਼ੈਤਾਨ ਦਾ ਆ, ਹੈਨਾ। ਤੇ ਦੋ ਦਿਨ ਤੋਂ ਉਹਨਾਂ ਕੱਢ ਲਏ, ਦੋ ਦਿਨ ਤਾਂ ਭੁੱਖਿਆਂ ਨੇ ਕੱਢ ਲਏ, ਕਿਉਂਕਿ ਖਾਲਸਾ ਤਾਂ ਹਰ ਜਗ੍ਹਾ ਸੇਵਾ ਲਾਈ ਬੈਠਾ ਵਾ, ਜਿੱਥੇ ਜਗ੍ਹਾ ਜਗ੍ਹਾ ਜਾ ਕੇ ਵੀ ਦੇ ਰਿਹਾ ਵਾ, ਉਹ ਭੇਦ ਭਾਵ ਨਹੀਂ ਕਰ ਰਿਹਾ। ਪਰ ਪ੍ਰੋਬਲਮ ਉਹਨਾਂ ਦੀ, ਉਹਨਾਂ ਨੇ ਨਹੀਂ ਲੈਣਾ। ਤੇ ਤੀਜੇ ਦਿਨ ਉਹਨਾਂ ਨੇ ਆਪਦੇ ਪਾਦਰੀ ਨੂੰ ਫੋਨ ਲਾਇਆ, ਕਹਿੰਦੇ ਪਾਦਰੀ ਸਾਹਿਬ ਹਾਲ ਬੜਾ ਖਰਾਬ ਹੈ, ਹੜ੍ਹ ਦੇ ਵਿੱਚ ਫਸੇ ਆ, ਛੱਤ ਨੂੰ ਪਾਣੀ ਲੱਗਾ ਪਿਆ, ਛੱਤ ਦੇ ਉੱਤੇ ਬੈਠੇ ਆ, ਦੋ ਦਿਨ ਹੋ ਗਏ, ਨਾ ਪਾਣੀ ਆ ਨਾ ਰਾਸ਼ਨ ਹੈ ਕੋਈ ਖਾਣ ਨੂੰ, ਨਾ ਪੀਣ ਨੂੰ ਪਾਣੀ ਆ, ਹੁਣ ਨਹੀਂ ਸਰਦਾ ਸਾਡੇ ਤੋਂ, ਕੋਈ ਫਾਇਰ ਕਹੋ, ਕੋਈ ਫੂਕ ਮਾਰੋ ਤੇ ਆਹ ਹੜ੍ਹ ਤੋਂ ਸਾਡਾ ਖਹਿੜਾ ਛਡਾਵੋ, ਸਾਡੀ ਬੜੀ ਬੁਰੀ ਹਾਲਤ ਹੈ, ਅਸੀਂ ਇਹ ਤੋਂ ਜ਼ਿਆਦਾ ਹੁਣ ਟਾਈਮ ਕੱਢ ਨਹੀਂ ਪਾਵਾਂਗੇ ਇਹ ਹੜ੍ਹ ਦੇ ਵਿੱਚ, ਤੇ ਤੁਹਾਡੇ ਵਿੱਚ ਬਹੁਤ ਸ਼ਕਤੀ, ਤੁਸੀਂ ਫਾਇਰ ਕਹਿ ਕੇ ਕਈ ਕੁਝ ਕਰ ਦਿੰਦੇ ਹੋ, ਤੁਸੀਂ ਫੂਕ ਮਾਰ ਕੇ ਕਈ ਕੁਝ ਕਰ ਦਿੰਦੇ ਹੋ, ਤੇ ਸਾਡਾ ਹੜ੍ਹ ਹਟਾ ਦਿਓ। ਬਹੁਤ ਤਕੜਾ ਜਵਾਬ ਅੱਗੋਂ ਪਾਦਰੀ ਵੱਲੋਂ ਆਇਆ ਵਾ। ਇਹ ਜਵਾਬ ਸੁਣਨ ਵਾਲਾ ਸਾਰਿਆਂ ਦਾ, ਜਵਾਬ ਸਾਰਿਆਂ ਦੇ ਸੁਣਨ ਵਾਲਾ। ਪਾਦਰੀ ਕਹਿੰਦਾ ਵੀ ਦੋਸਤਾ ਗੱਲ ਆ, ਫੈਰ ਵੀ ਕਰਦੇ ਸੀ, ਫੂਕ ਵੀ ਕਰਦੇ ਸੀ, ਸਭ ਕੁਝ ਕਰਦੇ ਸੀ, ਪਰ ਉਹ ਸਾਰਾ ਕੁਝ ਨਾ ਰਾਵੀ ਦੇ ਵਿੱਚ ਰੁੜ ਗਿਆ ਹੀ ਅੱਜ ਮੇਰਾ। ਇਹ ਅਸੀਂ ਜਿਹੜੇ ਡਰਾਮੇ ਕਰਦੇ ਸੀ ਉਹ ਖਤਮ ਹੋ ਗਏ, ਕਿਉਂਕਿ ਚਾਰ ਦਿਨਾਂ ਤੋਂ ਮੈਂ ਵੀ ਛੱਤ ਤੇ ਟੰਗਿਆ ਹੀ, ਮੇਰਾ ਪਰਿਵਾਰ ਵੀ ਛੱਤ ਤੇ ਟੰਗਿਆ ਹੀ, ਹੜ੍ਹ ਆਏ ਹੋਏ ਆ, ਪਾਣੀ ਛੱਤ ਨੂੰ ਲੱਗਾ ਹੋਇਆ।
ਤੇ ਇੱਥੇ ਨਾ ਕੋਈ ਫੈਰ ਚੱਲੀ, ਨਾ ਕੋਈ ਫੂਕ ਚੱਲੀ, ਸਾਰਾ ਕੋਈ ਖਾਲਸਾ ਸੰਭਾਲਿਆ ਹੀ, ਖਾਲਸਾ ਰਾਸ਼ਨ ਵੰਡ ਰਿਹਾ ਈ ਤੇ ਅਸੀਂ ਖਾ ਰਹੇ। ਤੇ ਹੁਣ ਜੇ ਤੂੰ ਸਾਡੇ ਫੈਰ ਫੂਕ ਦੇ ਸਹਾਰੇ ਰਹਿਣਾ ਤੇ ਫਿਰ ਕਿਨਾਰਾ ਅਗਲੇ ਬੰਨੇ ਕਰ ਲਾ, ਤੇ ਨਹੀਂ ਤਾਂ ਖਾਲਸੇ ਨੂੰ ਗੁਰੂ ਮੰਨ ਲਾ। ਖਾਲਸਾ ਹੀ ਤੈਨੂੰ ਤਾਰੂਗਾ ਹੀ, ਹੋਰ ਸਾਡੇ ਕੋਲੇ ਕੁਛ ਨਹੀਂ ਹੂੰ। ਖਾਲਸਾ ਹੀ ਤੇਰੀ ਬਾਂਹ ਫੜੂਗਾ ਹੀ। ਉਹ ਪਰਿਵਾਰ ਨੇ ਈਸਾਈ ਛੱਡ ਕੇ ਧਰਮ ਤੇ ਖਾਲਸੇ ਦੀ ਬਾਂਹ ਫੜ ਲਈ। ਇਹ ਸੱਚੀ ਗਾਣਾ, ਝੂਠੀ ਨਾ ਮੰਨਿਓ ਜੇ। ਹੁਣ ਦੀ ਹਾੜ ਦੇ ਵਿੱਚ ਅਜਨਾਲੇ ਸੈਕਟਰ ਦੇ ਵਿੱਚ ਸ਼ੇਅਰ ਕਰ ਦਿਓ ਜੀ।